ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਸੂਹਰੌ ਪਿੰਡ ਮੇਲੇ ਵਿੱਚ।
Yeah. Stacks taller than the skyline, touch the clouds. Chain so heavy, neck dripping, make it loud. V I P, velvet ropes, living life so wild. Pockets looking pregnant, my money birthed a child. Lit like a chandelier, vibe too insane. Big bottles popping, drown in the champagne. Whips outside, growling, engine spit flame. Whole squad got vision, we in our own lane. Wrist doing laps like Olympic torch. Flip the hustle mountaintop, no need for the porch. Paper chase faster than a racehorse. Pocket rocket tuck, you don't want this force. Night turning lava, streets on fire. Energy explosive, push it higher. Diamonds dancing crazy, no liar. We own the night, city saviors admire. Lit like a chandelier, vibe too insane. Big bottles popping, drown in the champagne. Whips outside, growling, and just spit flame. Whole squad got vision, we in our own lane. Money monopoly, the block is embossed. Took the L's and turned them to a win-loss cost. Cash machines humming, bands ain't soft. Street dreams packaged, no matter the cost.
ਉਹ ਦੁਕਾਨ ਤੇ ਸਾਰਾ ਕੁਝ ਦੱਸਦਾ ਹੀ ਹੈ, ਪੈਡੀ ਵੀ ਹੈ, ਪੀਜ਼ਾ ਵੀ। ਮੇਰੇ ਵਰਗੀ ਫਰਾਕਾਂ।
ਮਾਸੀ, ਸਤਿ ਸ਼੍ਰੀ ਅਕਾਲ।
ਹਜ਼ਾਰ ਰੁਪਈਆ ਪੰਜ ਸਿੰਘ ਜੀ ਦਾ ਇਕਵੰਜਾ ਸੌ ਰੁਪਈਆ। ਸਰਦਾਰ ਕਰਨੈਲ ਸਿੰਘ ਜੀ ਜੋ ਬਾਹਰ। ਰਮਨਦੀਪ ਸਿੰਘ, ਗੁਰਦਿੱਤ ਸਿੰਘ ਨੇ ਦੋ ਸੌ ਪੇਟੀ ਪਾਣੀ ਦੀ ਦਿੱਤੀ ਹੈ। ਬੇਨਤੀ ਹੈ, ਸਨਮਾਨ ਆ ਕੇ ਲੈ ਲਏ ਉਹਨਾਂ ਦਾ ਭਰਾ ਜਾਂ ਕੋਈ ਵੀ ਰਿਸ਼ਤੇਦਾਰ। ਗੁਰਦੀਪ ਸਿੰਘ। ਰਮਨ ਵੱਲੋਂ ਚੌਵੀ ਹਜ਼ਾਰ ਤਿੰਨ ਸੌ ਰੁਪਏ ਦੀ ਸੇਵਾ ਕੀਤੀ ਹੈ। ਹੁਣ ਸਾਰੇ ਮੋਮੈਂਟੋ ਸਾਰੇ ਮੋਮੈਂਟੋ ਥੱਲੇ ਦਿੱਤੇ ਜਾਣਗੇ। ਦੀ ਕਿਰਪਾਲਤਾ ਕਰੋ। ਸਰਦਾਰ ਭਾਗ ਸਿੰਘ ਚੌਹਾਨ ਮੈਨੇਜਰ, ਗੁਰਦੁਆਰਾ ਦੂਖਨਿਵਾਰਨ ਸਾਹਿਬ, ਦਾ ਸਰਬਜੀਤ ਸਿੰਘ ਰਿਕਾਰਡ ਕੀਪਰ, ਦਾ ਸੁਖਦੇਵ ਸਿੰਘ ਕਾਲਵਾ, ਦਾ ਮਨਜੀਤ ਸਿੰਘ ਪਵਾਰ, ਸ਼੍ਰੋਮਣੀ ਕਮੇਟੀ, ਇਕਤਾਲੀ ਸੌ ਰੁਪਇਆ। Gurtej Singh Tej U S A, son of Balkar Singh ji, ਇਕਾਹਠ ਸੌ ਰੁਪਇਆ। ਗੁਰਪ੍ਰੀਤ ਸਿੰਘ ਦਾ ਸੁਖਦੇਵ ਸਿੰਘ ਇਕਤਾਲੀ ਸੌ ਰੁਪਇਆ। ਮਨਜੀਤ ਸਿੰਘ, ਅਨਮੋਲ ਸਿੰਘ ਸਨ of Lakhwinder Singh, ਸਾਬਕਾ ਸਰਪੰਚ। ਡੇਢ ਘੰਟੇ ਵਾਸਤੇ ਸੰਗਤਾਂ ਨੂੰ ਢਾਡੀ ਵਾਰਾਂ ਰਾਹੀਂ ਨਿਹਾਲ ਕਰਨਗੇ। ਜਥਾ ਡੇਢ ਘੰਟੇ ਵਾਸਤੇ ਸੰਗਤਾਂ ਨੂੰ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁੜ ਕੇ ਬੈਠਦੇ ਆ ਗੁਰੂ ਦੇ ਪਾਵਨ ਚਰਨਾਂ ਵਿੱਚ। ਤੇ ਸਤਿਗੁਰੂ ਕਹਿੰਦੇ ਨੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੈ ਹੋਵੋ ਜੋਰੀ, ਗੁਰਮੁਖ ਪੈਸੋ ਸਭਾ ਵਿਛਾਏ। ਸਭਾ ਵਿਛਾਏ, ਆਪਣੇ ਮਨ ਦੀਆਂ ਸਭਾ ਵਿਛਾ ਕੇ ਗੁਰੂ ਦੇ ਪਾਵਨ ਚਰਨਾਂ ਵਿੱਚ ਬੈਠਣਾ। ਮੈਂ ਇੱਕ ਬੇਨਤੀ ਹੋਰ ਕਰਾਂਗਾ, ਜਿੰਨੇ ਤੁਸੀਂ ਆਏ ਹੋ, ਭਾਵਨਾ ਬਣਾ ਕੇ ਆਏ ਹੋ, ਤੁਸੀਂ ਇਹ ਵੀ ਵੇਖਿਆ ਹੋਵੇਗਾ ਕਈ ਸਾਲ ਪਿਛਲੇ, ਮੇਰਾ ਖਿਆਲ ਚੌਥੀ ਵਾਰੀ ਸ਼ਾਇਦ ਅਸੀਂ ਆਏ ਹਾਂ, ਕੁਝ ਆਖਿਆ ਵੀ ਆਹ ਵੀ ਗੱਲ ਸੁਣਾਇਓ, ਆਹ ਵੀ ਸੁਣਾਇਓ, ਤੇ ਮੈਂ ਚਾਹੁੰਦਾ ਕਿ ਉਹਦੇ ਵਿੱਚੋਂ ਦੋ ਫਰਮਾਇਸ਼ਾਂ ਤੇ ਤੁਹਾਡੀਆਂ ਪੂਰੀਆਂ ਕੀਤੀਆਂ ਜਾ ਸਕਦੀਆਂ, ਸਾਰੀਆਂ ਨਹੀਂ। ਜੇ ਮੈਂ ਸਾਰੀਆਂ ਕਵਿਤਾਵਾਂ ਤੁਹਾਡੀ ਫਰਮਾਇਸ਼ ਦੀਆਂ ਸੁਣਾਵਾਂਗਾ ਤੇ ਫਿਰ ਇਤਿਹਾਸ ਨਹੀਂ ਕਿਹਾ ਜਾਣਾ। ਮੈਂ ਸਾਥੀਆਂ ਨੂੰ ਬੇਨਤੀ ਕਰਾਂਗਾ, ਰਾਜਪੂਤ ਸਰਦਾਰ ਗੁਰੂ ਦੇ ਪਾਵਨ ਚਰਨਾਂ ਵਿੱਚ ਜੁੜ ਗਿਆ ਤੇ ਕਿਵੇਂ ਉਹਨੇ ਆਣ ਕੇ ਫਿਰ ਜ਼ਾਲਮਾਂ ਦਾ ਨਾਸ਼ ਕੀਤਾ। ਇਹ ਪਹਿਲੀ ਵਾਰ ਮੈਂ ਤੁਹਾਡੇ ਚਰਨਾਂ ਵਿੱਚ ਇੱਕ ਕਹਿਣੀ ਹੈ ਤੇ ਫਿਰ ਉਸ ਤੋਂ ਅੱਗੇ ਕੱਲ ਛੇ ਜੂਨ ਉੱਨੀ ਸੌ ਚੁਰਾਸੀ ਵਾਲਾ ਉਹ ਘੱਲੂ।
ਦੋਸਤੋ, ਹੁਣ ਸੱਤ ਵੱਜ ਗਏ ਨੇ, ਅਸੀਂ ਫਾਈਨਲੀ ਘਰੇ ਆ ਗਏ ਹਾਂ। ਤਾਂ ਅੱਜ ਅਸੀਂ ਮੇਲੇ ਵਿੱਚ ਕੀ ਕੀ ਸ਼ਾਪਿੰਗ ਕੀਤੀ, ਉਹ ਦੱਸਾਂਗੇ ਤੁਹਾਨੂੰ। ਦੋਸਤੋ, ਮੇਰੇ ਹੈਗੇ ਨੇ ਭਾਂਡੇ ਐ ਐ ਲਿੱਤੀ ਹੈ।
ਦੋ ਦੋਸਤੋ, ਮੇਰੀ ਹੈਗੀ ਆ ਗੱਡੀ ਤੇ ਆਪ ਡਾਕਟਰ ਸੈੱਟ ਆਏ ਖੋਲੀਏ।
ਪਹਿਲਾਂ ਮੈਂ ਰੈਪ ਖੋਲ੍ਹਿਆ, ਖੋਲ ਦਿੰਦੀ। ਦੋਸਤੋ, ਮੇਰੇ ਸਾਰੇ ਭਾਂਡੇ ਵਿੱਚ ਹੀ ਖਿਲਰ ਗਏ ਹਨ।
ਦੋਸਤੋ, ਮੈਂ ਆ ਵੀ ਸ਼ਾਪਿੰਗ ਕੀਤੀ ਆ।
ਇਹ ਵਾਲੀ ਸ਼ਾਪਿੰਗ ਮੇਰੀ ਦਿੱਲੀ ਵਾਲੀ ਭੂਆ ਜੀ ਨੇ ਕੀਤੀ ਹੈ। Thank you Delhi ਵਾਲੀ ਭੂਆ ਜੀ।
ਦੋਸਤੋ, ਮੇਰੀ ਦਿੱਲੀ ਵਾਲੀ ਭੂਆ ਨੇ ਵੀ ਹੈ ਡਾਕਟਰ ਸੈੱਟ ਘੱਲਿਆ ਹੈ। Thank ਤੁਸੀਂ ਆ ਫਰੈਂਡਸ, ਹੁਣ ਅਸੀਂ ਲਾਉਣ ਲੱਗੇ ਹਾਂ। ਬਾਏ ਬਾਏ ਦੋਸਤੋ।
ਬਾਏ ਦੋਸਤੋ।
ਜੀ ਆ ਜਾਓ। ਇੱਕ ਮਿੰਟ ਰੁਕ ਜਾ। ਮਰੀਜ਼ ਜੀ ਆ ਜਾਓ, ਚੈੱਕ ਕਰੀਏ। ਆ ਵੀ ਤੁਹਾਡਾ ਨਾ ਬੀਪੀ ਘੱਟ ਆ। ਆਲਾ ਦਵਾਈ ਖਾਏ।
ਉਸਦੇ ਲਈ ਦਵਾਈ ਦੋ। ਇਹ ਤਾਂ ਖਾਲੀ ਆ। ਦਵਾਈ ਦੋ ਬਈ ਅਸਲੀ।
ਟੀਕਾ ਲੱਗ।
ਹਾਈ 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 ਡਾਕਟਰ। ਇਹ ਡੋਲ ਹੈ, ਇਹ ਮੈਨੂੰ ਰਾਣੀ ਮੰਮੀ ਨੇ ਮੇਲੇ ਵਿੱਚ ਲੈ ਕੇ ਦਿੱਤੀ ਹੈ। Thank you Rani mummy.